ਮਿਲੀ ਸੀਗੀ ਕਿ ਇੱਕ ਹੋਟਲ ਵਿਨਟੇਜ ਵਿੱਚ ਦੇ ਵਪਾਰ ਦਾ ਧੰਦਾ ਚੱਲਦਾ ਪਿਆ ਹੈਗਾ ਤੇ ਇੱਥੇ ਫੌਰੀ ਕਾਰਵਾਈ ਕਰਦੇ ਹੋਏ ਇਹਨਾਂ ਨੇ ਉਸ ਆਪਣੀ ਟੀਮ ਦੇ ਸਮੇਤ ਉੱਥੇ ਰੇਡ ਕੀਤਾ। ਸ਼ੱਕੀ ਹਾਲਾਤ ਵਿੱਚ ਸਾਨੂੰ ਇਹ ਕਪਲ ਮਿਲਿਆ ਤੇ ਇਡਤਾ ਦੇ ਬਿਆਨਾਂ ਦੇ ਆਧਾਰ ਤੇ ਆਪਾਂ ਪਰਚਾ ਦਰਜ ਕੀਤਾ। ਸੁਚੈਨ ਸਿੰਘ ਪੁਰਫਰਾਜਾ ਜੋ ਕਿ ਹੋਟਲ ਦਾ ਮੈਨੇਜਰ ਹੈਗਾ ਆ ਤੇ ਸੰਚਿਤ RAM ਯਾਦਵ ਵਾਸੀ ਉੱਤਰ ਪ੍ਰਦੇਸ਼ ਜਿਹੜਾ ਇਹਦੇ ਵਿੱਚ ਮਿਗੇਟਰ ਦਾ ਕੰਮ ਕਰਦਾ ਸੀਗਾ ਉਹਨਾਂ ਨੂੰ ਆਪਾਂ ਗ੍ਰਿਫਤਾਰ ਕੀਤਾ ਹਾਂ। ਹਾਂਜੀ ਉਹ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਪੁੱਲਰ ਆਈਪੀਐਸ ਵੱਲੋਂ ਜਿਹੜੀ ਸ਼ਹਿਰ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ ਇਸੇ ਅੰਤਰਗਤ ਸਾਡੇ ਜਿਹੜੇ ਡਿਵੀਜ਼ਨ ਏ ਦੇ ਜਿਹੜੇ ਐਸਐਚਓ ਸਾਹਿਬ ਹੈਗੇ ਇੰਸਪੈਕਟਰ ਬਲਜਿੰਦਰ ਸਿੰਘ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਹੋਟਲ ਵਿਨਟੇਜ ਵਿੱਚ ਦੇ ਵਪਾਰ ਦਾ ਧੰਦਾ ਚੱਲਦਾ ਪਿਆ ਹੈਗਾ। ਤੇ ਇੱਥੇ ਫੌਰੀ ਕਾਰਵਾਈ ਕਰਦੇ ਹੋਏ ਇਹਨਾਂ ਨੇ ਉਸ ਆਪਣੀ ਟੀਮ ਦੇ ਸਮੇਤ ਉੱਥੇ ਰੇਡ ਕੀਤਾ ਤੇ ਸ਼ੱਕੀ ਹਾਲਾਤ ਵਿੱਚ ਸਾਨੂੰ ਉੱਥੇ ਕਪਲ ਮਿਲਿਆ ਤੇ ਪੀੜਤਾ ਦੇ ਬਿਆਨਾਂ ਦੇ ਆਧਾਰ ਤੇ ਆਪਾਂ ਪਰਚਾ ਦਰਜ ਕੀਤਾ ਮਕਦਮਾ ਨੰਬਰ 73 ਅਧੀਨ ਤਾਰਾ 345 ਇਮੋਰਲ ਟ੍ਰੈਫਿਕ ਪ੍ਰੀਵੈਂਸ਼ਨ ਐਕਟ ਡਿਵੀਜ਼ਨ A ਵਿੱਚ ਤੇ ਨਾਲ ਹੀ ਆਪਾਂ ਜਿਹੜੇ ਦੋ ਦੋਸ਼ੀ ਸੀਗੇ ਇੱਕ ਸੁਖਚੈਨ ਸਿੰਘ ਉਰਫ ਰਾਜਾ ਵਾਸੀ ਸ਼ਰੀਫਪੁਰਾ ਅੰਮ੍ਰਿਤਸਰ ਜੋ ਕਿ ਹੋਟਲ ਦਾ ਮੈਨੇਜਰ ਹੈਗਾ ਆ ਤੇ ਸੰਚਿਤ RAM ਯਾਦਵ ਵਾਸੀ ਉੱਤਰ ਪ੍ਰਦੇਸ਼ ਜਿਹੜਾ ਇਹਦੇ ਵਿੱਚ ਮੀਡੀਏਟਰ ਦਾ ਕੰਮ ਕਰਦਾ ਸੀਗਾ ਉਹਨਾਂ ਨੂੰ ਆਪਾਂ ਗ੍ਰਿਫਤਾਰ ਕੀਤਾ ਸਰ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਸੀ ਜੀ ਇਹ ਸਾਨੂੰ ਪਹਿਲਾਂ ਵੀ ਇਨਫੋਰਮੇਸ਼ਨ ਆਈ ਸੀਗੀ ਬਟ ਪਹਿਲਾਂ ਵੀ ਜਦੋਂ ਰੇਡ ਕੀਤੀਆਂ ਸੀਗੀਆਂ ਤੇ ਉਸ ਟਾਈਮ ਸਾਨੂੰ ਕੁਝ ਨਹੀਂ ਮਿਲਿਆ ਸੀਗਾ ਇਸ ਵਾਰੀ ਜਿਹੜਾ ਹੈਗਾ ਇਹਨੂੰ ਇੱਕ ਟਰੈਪ ਲਾ ਕੇ ਚੰਗੀ ਤਰ੍ਹਾਂ ਤੇ ਫਿਰ ਟੀਮਾਂ ਬਣਾ ਕੇ ਫਿਰ ਇਸਤੇ ਕਾਰਵਾਈ ਕੀਤੀ ਤੇ ਸਾਨੂੰ ਸਫਲਤਾ ਮਿਲੀ ਹੈ ਇਹ ਸਾਨੂੰ ਉੱਥੋਂ ਇੱਕ ਹੀ ਪੀੜਤਾ ਜਿਹੜੀ ਸੀਗੀ ਇਹ ਤੋਂ ਰਿਕਵਰ ਹੋਈ ਹੈਗੀ ਐ ਤੇ ਬਾਕੀ ਉਸ ਜਿਹੜਾ ਇਨਵੈਸਟੀਗੇਸ਼ਨ ਇਹ ਚੱਲਦੀ ਪਈ ਹੈ ਜੇ ਹੋਰ ਵੀ ਸਾਨੂੰ ਕੋਈ ਸੋਰਸ ਪਤਾ ਲੱਗੋ ਤਾਂ ਦੱਸ ਦਿਓ ਪੈਸੇ ਲੱਤੇ ਜਾਂਦੇ ਜਦੋਂ ਕੋਈ ਬੰਦਾ ਇਹਨਾਂ ਦੇ ਕੋਲ ਆਉਂਦਾ ਜੀ ਉੱਥੇ ਜੀ ਉਹੀ ਜਿਹੜਾ ਇਹਨਾਂ ਦਾ ਵਪਾਰ ਹੈਗਾ ਆ ਉਹ ਇਹਨਾਂ ਦਾ ਕਮਿਸ਼ਨ ਹੁੰਦਾ ਆ ਕਦੀ ਹਜ਼ਾਰ ਕਦੀ 2000 ਇਹਦੇ ਹਿਸਾਬ ਨਾਲ ਇਹ ਵਪਾਰ ਕਰਦੇ ਹੁੰਦੇ ਸੀ ਹੋਟਲ ਮਾਲਕ ਦੀ ਜੀ ਆ ਜੀ ਹੋਟਲ ਮਾਲਕ ਦਾ ਹਜੇ ਤੱਕ ਤੇ ਰੋਲ ਕੋਈ ਸਾਹਮਣੇ ਆਇਆ ਨਹੀਂ ਹੈਗਾ ਅਜੇ ਜੇ ਸਾਨੂੰ ਲੱਗਦਾ ਹੈਗਾ ਕਿ ਹੋਟਲ ਮਾਲਕ ਦਾ ਕੋਈ ਇਹਦੇ ਵਿੱਚ ਆਊਗਾ ਜਿਕਰ ਤੇ ਆਪਾਂ ਉੱਤੇ ਵੀ ਕਾਰਵਾਈ ਕਰਾਂਗੇ। ਕੁੜੀ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਹੈ ਕਿ ਹੋਰ ਕਿੰਨੀਆਂ ਕੁੜੀਆਂ ਉਹਦੇ ਨਾਲ ਜੰਗੀਆਂ ਕਾਮਕਾਰੀਆਂ ਨੇ ਵੀ ਉੱਥੇ। ਹੋਰ ਹੋਰ ਕਿਹੜੇ ਮਾਲਕ ਦੇ ਵਿੱਚ? ਜੀ ਹਜੇ ਆਪਾਂ ਜਿਹੜੇ ਕੁੜੀ ਦੇ ਬਿਆਨ ਜਿਹੜੇ ਸੀਗੇ ਅਧੀਨ ਤਾਰਾ 183 ਬੀ ਐਨ ਐਸ ਐਸ ਦਰਜ ਕਰਵਾਏ ਹੈਗੇ ਆ ਤੇ ਜਿਨ੍ਹਾਂ ਦੀ ਕਾਪੀ ਆਪਾਂ ਲੈ ਲਈ ਹੈਗੀ ਤੇ ਨਾਲ ਹੀ ਆਪਾਂ ਉਹ ਤੋਂ ਵੀ ਪੁੱਛਗਿੱਛ ਕਰਾਂਗੇ ਕਿ ਉਹਦੇ ਨਾਲ ਹੋਰ ਜਿਹੜੀਆਂ ਪੀੜਤਾ ਹੈਗੀਆਂ ਕੌਣ-ਕੌਣ ਹੈਗੀਆਂ ਤੇ ਜਿਹੜੀ ਵੀ ਸਾਨੂੰ ਉੱਥੇ ਨਾਮਜ਼ਦ ਹੋਣਗੇ ਮੁਜਰਮ ਆਪਾਂ ਉੱਤੇ ਵੀ ਕਾਰਵਾਈ ਕਰਾਂਗੇ। ਇਹ ਪੰਜਾਬ ਦੀ ਹੈ ਜੀ ਪਹਿਲਾ ਪਰਚਾ ਕੋਈ ਹੈ ਇਹ ਨਹੀਂ ਨਹੀਂ ਜੀ ਇਹਨਾਂ ਤੇ ਪਹਿਲਾ ਕੋਈ ਪਰਚਾ ਨਹੀਂ ਹੈਗਾ ਆ ਬਾਕੀ ਮੈਂ ਮੀਡੀਆ ਰਾਹੀਂ ਇੱਕ ਆਪ ਜੀ ਨੂੰ ਇੱਕ ਸਨੇਹਾ ਹੋਰ ਦੇਣਾ ਚਾਹੁੰਦਾ ਆ ਕਿ ਤੁਹਾਡੇ ਵਾਲੇ ਦਿਵਾਲੇ ਜਾਂ ਸ਼ਹਿਰ ਵਿੱਚ ਕੋਈ ਵੀ ਇਦਾਂ ਦੀ ਗਤੀਵਿਧੀ ਚੱਲਦੀ ਹੈਗੀ ਹੈ ਤੇ ਸਾਨੂੰ ਇਨਫੋਰਮ ਕਰੋ ਤੇ ਆਪਾਂ ਉਹਨਾਂ ਤੇ ਕਾਰਵਾਈ ਕਰਾਂਗੇ ਹੋਰ ਜਿਹੜੇ ਬੰਦੇ ਇਸ ਤਰ੍ਹਾਂ ਦਾ ਕੰਮ ਕਰ ਰਹੇ ਨੇ ਉਹਨਾਂ ਨੂੰ ਤੁਹਾਡੇ ਵੱਲੋਂ ਕੀ 메시ਜ ਹੈ ਜੀ ਮੈਂ ਆਪ ਜੀ ਨੂੰ ਦੱਸ ਹੀ ਦਿੱਤਾ ਆ ਕਿ ਆਪਾਂ ਬਿਲਕੁਲ ਸਖਤੀ ਨਾਲ ਕਾਰਵਾਈ ਕਰਾਂਗੇ कि ਜਿਹੜੀ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਆਪਾਂ ਬਿਲਕੁਲ ਉਹਨੂੰ ਸਹੀ ਢੰਗ ਨਾਲ ਉਹਨੂੰ ਡਿਵੈਲਪ ਕਰਕੇ ਹੀ ਉੱਤੇ ਐਕਸ਼ਨ ਲਵਾਂਗੇ ਤਾਂ ਕਿ ਤੁਹਾਨੂੰ ਸਫਲਤਾ ਮਿਲੇ। ਜਿਆਦਾਤਰ ਪਤਾ ਲੱਗਦਾ ਕਿ ਹੋਟਲ ਦੇ ਵਿੱਚ ਨਸ਼ਾ ਜਨਾਹ ਹੋ ਰਿਹਾ ਤਾਂ ਉਹਨੂੰ ਲਾ ਕੇ ਕੋਈ ਗਲਤ ਦੇਖੋ ਜਿਹੜੀ ਸਾਡੀ ਮੁਹਿੰਮ ਚੱਲੀ ਹੈਗੀ ਹੈ ਯੁੱਧ ਨਸ਼ਿਆ ਵਿਰੁੱਧ ਉਹਦੇ ਅੰਤਰਗਤ ਰੈਗੂਲਰਲੀ ਜਿਹੜੀ ਹੈਗੀ ਆਕਾਸੋ ਆਪਰੇਸ਼ਨ ਚਲਾਏ ਜਾ ਰਹੇ ਹੈਗੇ ਆ ਜਿਹੜੇ ਹੋਟਲਾਂ ਤੇ ਵੀ ਰੇਡ ਕੀਤੀ ਜਾਂਦੀ ਪਈ ਹੈ ਤੇ ਸਾਨੂੰ ਸਫਲਤਾ ਵੀ ਮਿਲਦੀ ਪਈ ਹੈ। ਬਸ ਸਟੈਂਡ ਲਾਣੀ ਚਾਹੀਏ ਸਾਰੇ ਆਰਡਰ ਕਾਫੀ ਬਦਨਾਮ ਹੈ। ਸ਼ੋਅ ਡਰਾਮਾ ਕੀਤਾ ਰੋਲ ਕੀਤੀ ਜਾ ਰਹੀ ਬਿਲਕੁਲ ਜੀ ਬਿਲਕੁਲ ਜਦੋਂ ਤੇ ਆਪਾਂ ਮੈਂ ਇੱਥੇ ਜੁਆਇਨ ਕੀਤਾ ਹੈਗਾ ਮੇਰੇ ਵੱਲੋਂ ਆਪ मतलब ਕੀ ਰਾਤ ਨੂੰ ਉੱਥੇ ਰੇਡ ਕੀਤੀਆਂ ਗਈਆਂ ਆ ਤੇ ਸਾਨੂੰ ਪਹਿਲਾਂ ਵੀ मतलब ਕੀ ਇੱਕ ਸੋਸ਼ਲ ਮੀਡੀਆ ਤੇ ਕੰਪਲੇਂਟ ਮਿਲੀ ਸੀ ਜਿਸ ਤੇ ਐਕਸ਼ਨ ਕਰਦੇ ਹੋਏ ਆਪਾਂ ਤਿੰਨ ਲੜਕੀਆਂ ਨੂੰ ਉੱਥੇ ਅ ਅਪਰੀਹੈਂਡ ਕੀਤਾ ਸੀਗਾ ਤੇ ਇਹ ਜਿਹੜੀ ਮੁਹਿੰਮ ਹੈ ਚੱਲਦੀ ਰਹੂਗੀ ਤੇ ਸਰਦਾਰ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਪੁਲਦਰ ਵੱਲੋਂ ਜਿਹੜੇ ਵੀ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਜਾਣਗੇ ਉੱਤੇ ਆਪਾਂ ਕਾਰਵਾਈ ਕਰਦੇ ਰਵਾਂਗੇ ਨਹੀਂ ਜ਼ਰੂਰ ਹੁੰਦਾ ਕਿ ਲੜਕੀਆਂ ਦੱਸਦੀਆਂ ਨੇ ਕਿ ਨਸ਼ਾ ਸੇਵਨ ਕਰਾ ਕੇ ਗਲਤ ਕੰਮ ਨੇ ਕੇ ਨ ਮਸ਼ਹੂਰ ਨਹੀਂ ਆ ਜਾਂ ਕੁਝ ਸਮਾਂ ਅਸਰਿਆ ਬਾਅਦ ਫਿਰ ਉਸੇ ਤਰ੍ਹਾਂ ਨਜ਼ਰ ਆਇਆ ਸਰ ਦੇਖੋ ਇਹ ਤੇ ਪੀੜਤ ਹੋ ਗਏ ਆ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਰਿਹਾ ਕਿ ਪੀੜਤ ਹੋ ਗਏ ਆ ਜਿਹੜੀ ਮੁਹਿੰਮ ਹੈਗੀ ਆ ਉਹ ਰੈਗੂਲਰ ਚੱਲਦੀ ਹੈਗੀ ਆ ਤੇ ਚੱਲਦੀ ਰਹੂਗੀ ਤੇ ਜਿਹੜੇ ਵੀ ਇਹਦੇ ਵਿੱਚ ਇਨਵੋਲਵ ਹੋਣਗੇ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ